ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ, ਕਿਉਂਕਿ ਆਪਾਂ ਅੱਧੀ ਅਧੂਰੀ ਵੀਡੀਓ ਸੁਣ ਕੇ ਉਹਦਾ ਅੰਦਾਜ਼ਾ ਆਪਾਂ ਗਲਤ ਲਾ ਲੈਂਦੇ ਹਾਂ। ਕਿਉਂਕਿ ਸੰਗਤ ਜੀ, ਆਪਾਂ ਕਿਸੇ ਨੂੰ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪਾਉਣਾ, ਤਾਂ ਆਪਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਰਿਆਂ ਨੂੰ ਬਾਹਰ ਕੱਢਣਾ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਸੋਈ ਦੇ ਵਿੱਚ ਦੋ ਭਾਂਡੇ ਮੂਧੇ ਨਹੀਂ ਮਾਰਨੇ। ਤਾਂ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ ਕਿ ਹਰ ਇੱਕ ਘਰ ਦੇ ਵਿੱਚ ਬਜ਼ੁਰਗ ਕਹਿੰਦੇ ਸਨ, ਤਵਾ ਤੇ ਕੜਾਹੀ ਕਦੀ ਵੀ ਇਹ ਦੋ ਭਾਂਡੇ ਮੂਧੇ ਨਹੀਂ ਮਾਰਨੇ ਚਾਹੀਦੇ। ਤਾਂ ਪਹਿਲੀ ਗੱਲ ਤਾਂ ਇਹ ਕਿ ਇਹਨਾਂ ਦੀ ਸ਼ੇਪ ਇਸ ਤਰੀਕੇ ਨਾਲ ਬਣੀ ਹੁੰਦੀ ਹੈ ਕਿ ਕੋਈ ਵੀ ਮੱਖੀ, ਮੱਛਰ ਜਾਂ ਜੀਵ ਜੰਤੂ ਇਹਨਾਂ ਵਿੱਚ ਆਸਾਨੀ ਨਾਲ ਫਿਰ ਸਕਦਾ ਹੈ। ਤੇ ਇਸ ਕਰਕੇ ਤੇ ਜੇ ਆਪਾਂ ਉਹਨਾਂ ਨੂੰ ਬਿਨਾਂ ਧੋਤੇ ਵਰਤ ਲਈਏ ਤਾਂ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ ਹੈ। ਤਾਂ ਇਸ ਕਰਕੇ ਉਹਨਾਂ ਨੂੰ ਮੂਧੇ ਮਾਰਨ ਤੋਂ ਮਨ੍ਹਾ ਕੀਤਾ ਜਾਂਦਾ ਹੈ ਅਤੇ ਨਾਲੇ ਉਹਨਾਂ ਨੂੰ ਹਮੇਸ਼ਾ ਸਿੱਧਾ ਰੱਖ ਕੇ ਅਤੇ ਢੱਕ ਕੇ ਹੀ ਰੱਖਣਾ ਚਾਹੀਦਾ ਹੈ। ਅਤੇ ਦੂਸਰੀ ਗੱਲ ਕਿ ਹਮੇਸ਼ਾ ਸਾਡੇ ਬਜ਼ੁਰਗ ਕਹਿੰਦੇ ਹਨ ਕਿ ਇਹ ਘਰ ਦੇ ਵਿੱਚ ਸ਼ਬਦ ਨਹੀਂ ਵਰਤਣਾ ਕਿ ਕਦੇ ਭਾਂਡਾ ਮੂਧਾ ਨਹੀਂ ਮਾਰਨਾ। ਇਸ ਸ਼ਬਦ ਨੂੰ ਵਰਤਣ ਦੀ ਵਜ੍ਹਾ ਹੈ ਕਿ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹਨ ਕਿ ਪਹਿਲਿਆਂ ਸਮਿਆਂ ਦੇ ਵਿੱਚ ਜਦੋਂ ਕਿਸੇ ਦਾ ਬਹੁਤ ਮਾੜਾ ਹੋ ਜਾਂਦਾ ਸੀ ਜਾਂ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਜਾਂਦਾ ਸੀ, ਕਹਿਣ ਦਾ ਭਾਵ ਕਿ ਜਦ ਉਹ ਕੰਗਾਲੀ ਦੇ ਕੰਢੇ 'ਤੇ ਆ ਜਾਂਦੇ ਸੀ ਅਤੇ ਬਰਬਾਦ ਹੋ ਜਾਂਦੇ ਸੀ, ਅਤੇ ਉਸ ਵੇਲੇ ਕਹਿ ਦਿੰਦੇ ਸਨ ਕਿ ਉਹਨਾਂ ਦੇ ਘਰਾਂ ਦੇ ਭਾਂਡੇ ਮੂਧੇ ਵੱਜ ਗਏ ਹਨ। ਤਾਂ ਸੰਗਤ ਜੀ, ਇਸ ਕਰਕੇ ਇਸ ਸ਼ਬਦ ਨੂੰ ਵਰਤਣ ਤੋਂ ਮਨ੍ਹਾ ਕੀਤਾ ਜਾਂਦਾ ਹੈ। ਤਾਂ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਾਂ ਬਰਤਨ ਜਦੋਂ ਵੀ ਆਪਾਂ ਵਰਤਣੇ ਹਨ, ਉਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਧੋ ਬਣਾ ਕੇ ਹੀ ਵਰਤਣਾ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਗੁਰੂ ਦੀ ਸਿੱਖਿਆ, ਤਾਂ ਆਪਣੇ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਹੀ ਸਿੱਖਿਆ ਦਿੱਤੀ ਹੈ। ਤਾਂ ਆਪਣੇ ਗੁਰੂ ਦੀ ਸਿੱਖਿਆ ਇਹ ਹੈ ਕਿ ਕਦੇ ਵੀ ਸਿੱਖ ਦੇ ਘਰ ਕੋਈ ਵੀ ਭੁੱਖਾ ਪਿਆਸਾ ਜਾਂ ਰਾਹਗੀਰ ਜਾਂ ਕੋਈ ਵੀ ਲੋੜਵੰਦ ਜਦੋਂ ਸਾਡੇ ਘਰ ਕੋਈ ਪ੍ਰਸ਼ਾਦੇ ਦੀ ਆਸ ਰੱਖ ਕੇ ਆਉਂਦਾ ਹੈ ਨਾ, ਤਾਂ ਉਹ ਵਿਅਕਤੀ ਕਦੇ ਵੀ ਸਾਡੇ ਘਰਾਂ ਤੋਂ ਭੁੱਖਾ ਨਹੀਂ ਜਾਣਾ ਚਾਹੀਦਾ ਅਤੇ ਕਦੇ ਵੀ ਗੁਰੂ ਦੇ ਸਿੱਖ ਦੇ ਮੂੰਹ 'ਚੋਂ ਪ੍ਰਸ਼ਾਦਾ ਛਕਾਉਣ ਤੋਂ ਨਾਂਹ ਨਹੀਂ ਨਿਕਲਣੀ ਚਾਹੀਦੀ। ਤਾਂ ਹਮੇਸ਼ਾ ਪ੍ਰਸ਼ਾਦਾ ਛਕਾਉਣ ਨੂੰ ਤਿਆਰ ਰਹਿਣਾ ਚਾਹੀਦਾ ਹੈ ਅਤੇ ਜਿੰਨੇ ਜੋਗਾ ਸਾਨੂੰ ਮਾਲਕ ਨੇ ਬਣਾਇਆ ਹੈ, ਓਨਾ ਅਸੀਂ ਕਰ ਸਕੀਏ, ਪਿਆਸੇ ਨੂੰ ਪਾਣੀ ਅਤੇ ਭੁੱਖੇ ਨੂੰ ਪ੍ਰਸ਼ਾਦਾ ਦੇ ਸਕੀਏ। ਤਾਂ ਬਸ ਇਹੀ ਕਾਰਨ ਹੈ ਕਿ ਸਿੱਖ ਦੀ ਰਸੋਈ ਦੇ ਵਿੱਚ ਅਟੂਟ ਲੰਗਰ ਵਰਤਣਾ ਚਾਹੀਦਾ ਹੈ ਅਤੇ ਲੋਹ ਲੰਗਰ ਹਮੇਸ਼ਾ ਖੁੱਲ੍ਹਿਆ ਰਹਿਣਾ ਚਾਹੀਦਾ ਹੈ ਅਤੇ ਕਦੇ ਕਿਸੇ ਭੁੱਖੇ ਨੂੰ ਪ੍ਰਸ਼ਾਦੇ ਤੋਂ ਨਾਂਹ ਨਹੀਂ ਕਰਨੀ ਚਾਹੀਦੀ। ਅਤੇ ਖਾਸ ਕਰ ਉਦੋਂ ਤਾਂ ਜ਼ਰੂਰ ਜਦੋਂ ਕਿ ਕੋਈ ਸਾਡੇ ਘਰ ਆਸ ਰੱਖ ਕੇ ਆਵੇ, ਕੋਈ ਲੋੜਵੰਦ, ਜ਼ਰੂਰਤਮੰਦ, ਅਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਖੁਸ਼ੀ-ਖੁਸ਼ੀ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ। ਮੱਥੇ 'ਤੇ ਤਿਰੇੜੀ ਨਹੀਂ ਪੈਣੀ ਚਾਹੀਦੀ। ਤਾਂ ਫਿਰ ਦੇਖਣਾ ਸਾਡੀ ਰਸੋਈ ਦੇ ਵਿੱਚ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਰਕਤਾਂ ਰਹਿੰਦੀਆਂ ਹਨ ਅਤੇ ਹਮੇਸ਼ਾ ਸਾਡੇ ਭਾਂਡੇ ਭਰੇ ਰਹਿੰਦੇ ਹਨ। ਤਾਂ ਸੰਗਤ ਜੀ, ਵਹਿਮਾਂ ਭਰਮਾਂ ਵਿੱਚ ਬਿਲਕੁਲ ਨਹੀਂ ਪੈਣਾ ਅਤੇ ਜੋ ਵੀ ਕੰਮ ਕਰਨਾ ਵਾਹਿਗੁਰੂ ਪਰਮਾਤਮਾ ਦਾ ਨਾਮ ਲੈ ਕੇ ਕਰਨਾ, ਤਾਂ ਬਰਕਤਾਂ ਖੁਦ ਬਖੁਦ ਆਪ ਚੱਲ ਕੇ ਆਉਣਗੀਆਂ ਸਾਡੇ ਘਰਾਂ ਵਿੱਚ। ਤਾਂ ਸੰਗਤ ਜੀ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਾਲ ਦੇ ਨਾਲ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ।